ਸਿਆਣੇ ਕਹਿੰਦੇ ਨੇ ਅਗਰ ਤੁਸੀਂ ਸੱਚੀ ਨੀਤ ਦੇ ਨਾਲ ਕਿਸੇ ਕੰਮ ਦੇ ਮਗਰ ਪੈਜੋ ਤਾਂ ਤੁਹਾਡੀ ਫਤਿਹ ਜ਼ਰੂਰ ਹੁੰਦੀ ਹੈ ਅੱਜ 26 ਜਨਵਰੀ ਦੇ ਮੌਕੇ ਦੇ ਉੱਤੇ ਸ਼ੁਭ ਦਿਹਾੜੇ ਦੇ ਮੌਕੇ ਦੇ ਉੱਤੇ ਮੈਂ ਆਪ ਸਭ ਨੂੰ ਸਭ ਤੋਂ ਪਹਿਲਾਂ ਤਾਂ ਗਣਤੰਤਰ ਦਿਵਸ ਦੀਆਂ ਸ਼ਾਰਪੁਰ ਤੋਂ ਜਿੱਥੇ ਮੇਰੀ ਡਿਊਟੀ ਲੱਗੀ ਹੈ ਆਪ ਸਭ ਨੂੰ ਮੁਬਾਰਕਬਾਦ ਦਿੰਦਾ ਹਾਂ ਅੱਜ ਦੇਸ਼ੀਓਂ ਦਿਹਾੜੇ ਤੇ ਮੈਂ ਆਪਣੇ ਹਲਕੇ ਦੇ ਲੋਕਾਂ શ્રી ਅਨੰਤਪੁਰ ਸਾਹਿਬ ਨੰਗਲ ਤੇ ਉਹ ਹਜ਼ਾਰਾਂ ਲੋਕ ਜੋ ਰੋਜ਼ ਇਸ ਸੜਕ ਤੋਂ ਇਸ ਮਾਰਗ ਤੋਂ ਸਾਡੇ ਇਲਾਕੇ ਚੋਂ ਜਾਂ ਹਿਮਾਚਲ ਜਾਂਦੇ ਨੇ ਜਾਂ ਹਿਮਾਚਲ ਚੋਂ ਪੰਜਾਬ ਆਉਂਦੇ ਨੇ ਚੰਡੀਗੜ੍ਹ ਜਾਂਦੇ ਨੇ ਉਹਨਾਂ ਨੇ ਇੱਕ ਵੱਡੀ ਖੁਸ਼ਖਬਰੀ ਕਵੱਡੀ ਸੁਗਾਉਂਦੇ ਰਿਹਾ ਮੇਰੇ ਲੋਕਾਂ ਨੇ ਮੈਨੂੰ ਮਾਰਚ 2022 ਚ ਇਸ ਪਾਵਨ ਪਵਿੱਤਰ ਨਗਰੀ ਦਸ਼ਮੇਸ਼ ਪਿਤਾ ਦੀ ਨਗਰੀ ਜਿੱਥੇ ਖਾਲਸਾ ਪੰਥ ਦੀ ਸਿਰਜਣਾ ਹੋਈ ਉਹ ਮਹਾਨ ਪਵਿੱਤਰ ਧਰਤੀ ਮਾਤਾ ਨੈਣਾ ਦੇਵੀ ਦੀ ਧਰਤੀ ਜਲਫਾ ਮਾਤਾ ਦੀ ਧਰਤੀ ਦੀ ਸੇਵਾ ਬਖਸ਼ੀ ਮੈਂ April 2022 ਤੋਂ ਇਸ ਕੰਮ ਦੇ ਮਗਰ ਪੈ ਗਿਆ ਉਹ ਕੰਮ ਜੋ ਸਾਡੇ ਹਲਕੇ ਦਾ ਸਭ ਤੋਂ ਵੱਡੀ ਮੰਗ ਸੀ ਕੀਰਪੁਰ ਸਾਬ ਤੋਂ ਲੈ ਕੇ ਜਿਹੜੀ ਮਹਿਤਪੁਰ ਉਨਾਂ ਤੱਕ ਨੰਗਲ ਦੇ ਬਾਰਡਰ ਤੱਕ ਜਿਹੜੀ ਸੜਕ ਹੈ ਉਹਦਾ ਚਾਰ ਮਾਰਗੀ ਹੋਣਾ ਇਸ ਸੜਕ ਨੇ ਨਾ ਜਾਣੇ ਪਤਾ ਨਹੀਂ ਕਿੰਨੇ ਲੋਕਾਂ ਦੀ ਜਾਨਾਂ ਲਈਆਂ ਕਿੰਨੇ ਮਾਵਾਂ ਦੇ ਪੁੱਤ ਚਲੇ ਗਏ ਕਿੰਨੇ ਘਰਾਂ ਦੇ ਚਿਰਾਗ ਬੁਝ ਗਏ ਮੈਂ ਅਨੇਕਾਂ ਇਦਾਂ ਲੇਕਰਾਂ ਚ ਜਾ ਕੇ ਦੇਖਿਆ ਜਿਨ੍ਹਾਂ ਦਾ ਪਰਿਵਾਰ ਖਤਮ ਹੋ ਗਿਆ ਕਿਉਂ ਖੂਨੀ ਮਾਰਗ ਸੀ ਜਿਹੜੇ ਘੱਟ ਮੋੜ ਤੇ ਸਿੰਗਲ ਮਾਰਗ ਹੋਣ ਕਰਕੇ ਬਹੁਤ ਤੇਜ਼ ਰਫ਼ਤਾਰ ਤੋਂ ਲੋਕ ਜਾਂਦੇ ਸੀ ਤੇ ਨਿੱਥ ਕੋਈ ਨਾ ਕੋਈ ਜਿਹੜੀ ਕੀਮਤੀ ਜਾਨ ਹੈ ਉਹ ਜਾਂਦੀ ਹੈ ਇਸ ਨੂੰ ਬਾਰ ਬਾਰ ਕੇਂਦਰ ਸਰਕਾਰ ਦੇ ਰਾਕੇ ਤੱਕ ਹੀ ਸਰਵੇ ਕਰਵਾਏ ਚਿੱਠੀਆਂ ਲਿਖੀਆਂ ਕੋਈ ਵੀ ਅਗਰ ਆ ਕੇ ਰਿਕਾਰਡ ਚੈੱਕ ਕਰਨਾ ਚਾਹੁੰਦਾ ਹੈ ਉਹ ਕਰ ਸਕਦਾ ਤੇ ਸਾਨੂੰ ਸਾਡੀ ਜਿਹੜੀ 1 ਸਾਲ ਦੇ ਬਾਅਦ ਹੀ April 2023 ਚ ਸਾਨੂੰ ਇੱਕ ਵੱਡੀ ਜਿੱਤ حاصل ਹੋਈ ਜਦੋਂ ministry ਨੇ ਕਹਤਾ ਕਿ ਹਾਂ ਇਸ ਰੋਡ ਰੋਡ ਦਾ ਕੰਸਲਟੈਂਟ ਹਾਇਰ ਕੀਤਾ ਜਾਵੇ ਤੇ ਸਰਵੇ ਕੀਤਾ ਜਾਵੇ ਸਰਵੇਅਰ ਨੂੰ ਬਾਰ ਬਾਰ ਮਿਲ ਮਿਲ ਕੇ ਮਿਲ ਮਿਲ ਕੇ ਅਸੀਂ ਜਿਹੜਾ ਹੁਣ ਅਜ ਇਸ ਮੁਕਾਮ ਤੇ ਪਹੁੰਚੇ ਆਂ ਕਿ ਇਹ ਜਿਹੜੀ ਸੜਕ ਹੈ ਪਾਸ ਹੋ ਚੁੱਕੀ ਹੈ ਮੈਂ ਨਵੰਬਰ 2024 ਦੇ ਵਿੱਚ ਕਟਕਰੀ ਸਾਹਿਬ ਨੂੰ ਮਿਲਿਆ ਜਦੋਂ ਇਹ ਸਟੇਜ ਫਾਈਨਲ ਸਟੇਜ ਤੇ ਸੀ ਅਪਰੂਵਲ ਦੇ ਸੀ ਉਹਨਾਂ ਦੇ ਟੇਬਲ ਤੇ ਸੀ ਤੇ ਉਹਨਾਂ ਨੂੰ ਜਾ ਕੇ ਦੱਸਿਆ ਕਿ ਸੜਕ ਕਿਉਂ ਜ਼ਰੂਰੀ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਉਹ ਨਹੀਂ ਵੱਡਾ ਦਿਲ ਦਿਖਾਉਂਦੇ ਹੋਏ ਇਹ ਸੜਕ ਵੀ ਪਾਸ ਕੀਤੀ ਇੱਕ ਛੋਟਾ ਜਿਹਾ ਬਾਈਪਾਸ ਅਲੰਗਪੁਰ ਸਾਹਿਬ ਸ਼ਹਿਰ ਲਈ ਤਾਂ ਕਿ ਹੌਲੇ ਮਹੱਲੇ ਦੇ ਵੇਲੇ ਚਲੋ ਲੱਖਾਂ ਦੀ ਸੰਕਟਾਂ ਆਉਂਦੀਆਂ ਤਾਂ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ ਤੇ ਟੂਰਿਜ਼ਮ ਹੋਰ ਵਧ ਸਕੇ ਹੋਰ ਪ੍ਰਫੁੱਲਿਤ ਹੋਵੇ ਏਰੀਆ 'ਚ ਨਵੀਂ ਤਰੱਕੀ ਹੋਵੇ ਉਹ ਵੀ ਪਾਸ ਕੀਤਾ ਹੈ ਅ ਇਹ ਚਾਰ ਮਾਰਗੀ ਬਨਨ ਦੇ ਨਾਲ ਜਿੱਥੇ ਮੇਰਾ ਮੰਨਣਾ ਹੈ ਕਿ ਜਿਹੜੇ ਐਕਸੀਡੈਂਟ ਹੈ ਉਹ ਬਿਲਕੁਲ ਖਤਮ ਹੋ ਜਾਣਗੇ ਉੱਥੇ ਨਾਲ ਹੀ ਸਾਡੇ ਇਲਾਕੇ ਦੇ ਵਿੱਚ ਰੋਜ਼ਗਾਰ ਟੂਰਿਜ਼ਮ ਇੰਡਸਟਰੀ ਇਸ ਦੇ ਵਿੱਚ ਵੀ ਵਾਧਾ ਹੋਊਗਾ ਨੰਗਲ ਸ਼ਹਿਰ ਦੇ ਵਿੱਚ ਚਾਰ ਨਵੇਂ ਫਲਾਈਓਵਰ ਬਣ ਰਹੇ ਨੇ ਆਬਾਦੀ ਦੇ हिसाब ਨਾਲ ਨੰਗਲ ਉਹ ਸ਼ਹਿਰ ਬਣ ਜਾਊਗਾ ਜਿਹਦੇ ਵਿੱਚ ਜੇਕਰ ਤੁਸੀਂ ਆਬਾਦੀ ਨਾਲ ਕੰਪੇਅਰ ਕਰੋ ਤਾਂ ਸਭ ਤੋਂ ਵੱਧ ਫਲਾਈਓਵਰ ਹੋਣਗੇ ਨੰਗਲ ਦੀ ਦੇਖ ਨੰਗਲ ਦੀ ਸੁੰਦਰਤਾ ਬਦਲ ਜਾਊਗੀ ਸਾਡੇ ਜਿੰਨੀ ਅੱਡੇ ਐ ਚਾਹੇ ਉਪਨੁਪਲੀ ਅੱਡਾ ਹੈ ਬ੍ਰਹਮਪੁਰ ਅੱਡਾ ਹੈ ਢੇਰ ਅੱਡਾ ਹੈ ਉੱਥੇ ਅਸੀਂ ਸਰਵਿਸ ਲੈਂਦੇ ਰਹੇ ਹਾਂ ਉੱਥੇ ਤਾਂ ਕਿ ਜਿਹੜਾ ਹੈ ਸਾਡੇ ਲੋਕਲ ਰੋਜ਼ਗਾਰ ਦੇ ਵਿੱਚ ਦੁਕਾਨਦਾਰਾਂ ਨੂੰ ਕੋਈ ਜਿਹੜਾ ਫਰਕ ਵੀ ਨਾ ਪਵੇ ਤੇ ਉਹਨਾਂ ਦੇ ਕੰਮਕਾਰ ਤੇ ਕੋਈ ਫਰਕ ਵੀ ਨਾ ਪਵੇ ਪਰ ਐਕਸੀਡੈਂਟ ਜਿਹੜੇ ਹਾਦਸੇ ਹੁੰਦੇ ਸੀ ਉਹਨਾਂ ਨੂੰ ਬਿਲਕੁਲ ਅਸੀਂ ਰੋਕ ਸਕੀਏ ਇਹ ਜਿਹੜਾ ਪ੍ਰੋਜੈਕਟ ਅਗਲੇ 3 ਮਹੀਨੇ ਦੇ ਵਿੱਚ ਸ਼ੁਰੂ ਹੋ ਜਾਊਗਾ ਤੇ ਮੈਂ ਹੋਰ ਇਹਦੇ ਵਿੱਚ ਬੇਨਤੀ ਕਰਕੇ ਇਹ ਵੀ ਮੰਗ ਕੀਤੀ ਹੈ ਕਿ ਕੋਈ ਵੀ ਨਵਾਂ ਟੋਲ ਟੈਕਸ ਇਸ ਦੇ ਉੱਤੇ ਨਾ ਲੱਗੇ ਜੇ ਤੇ ਮੇਰੀ ਪੂਰੀ ਕੋਸ਼ਿਸ਼ ਹੈ ਗੜਕਰੀ ਸਾਹਿਬ ਨੇ ਮੈਨੂੰ ਕਮਿਟ ਕੀਤਾ ਹੈ ਕਿ ਇਹ ਟੋਲ ਟੈਕਸ ਨਹੀਂ ਲੱਗੂਗਾ ਨਾਲ ਹੀ ਇਹ ਵੀ ਹੈ ਕਿ ਕੰਮ ਜਲਦੀ ਹੋ ਸਕੇ ਰਫਤਾਰ ਨਾਲ ਹੋ ਸਕੇ ਤਾਂ ਇਸ ਨੂੰ ਤਿੰਨ ਹਿੱਸਿਆਂ ਦੇ ਵਿੱਚ ਤਾਂ ਕਿ ਇੱਕੋ ਟਾਈਮ ਤੇ ਤਿੰਨ ਕੰਪਨੀਆਂ ਕੰਮ ਕਰਨ ਤਾਂ ਕਿ ਕੰਮ ਜਿਹੜਾ ਜਲਦੀ ਨਾਲ ਹੋ ਸਕੇ ਤਾਂ ਕੀਤਪੁਰ ਸਾਹਿਬ ਤੋਂ ਲੈ ਕੇ ਅਨੰਪੁਰ ਸਾਹਿਬ ਤੱਕ ਇੱਕ ਅਨੰਪੁਰ ਸਾਹਿਬ ਦੇ ਬਾਈਪਾਸ ਵਾਲਾ ਹਿੱਸਾ ਤੇ ਫਿਰ ਅਨੰਪੁਰ ਸਾਹਿਬ ਤੋਂ ਲੈ ਕੇ ਨੰਗਲ ਤੱਕ ਤਿੰਨ ਹਿੱਸਿਆਂ ਦੇ ਵਿੱਚ ਸਾਡੀ ਕੋਸ਼ਿਸ਼ ਹੈ ਇਸ ਨੂੰ ਕਰੀਏ ਤੇ ਗੁਰੂ ਸਾਹਿਬ ਕਿਰਪਾ ਕਰਨਗੇ ਮਹਾਮਾਈ ਕਿਰਪਾ ਕਰੇਗੀ ਤੇ ਬਹੁਤ ਜਲਦੀ ਜਿਹੜਾ ਇਹ ਕੰਮ ਦੀ ਸ਼ੁਰੂਆਤ ਹੋਊਗੀ ਤੇ ਇਲਾਕੇ ਦੀ ਜਿਹੜੀ ਦੇਖਿਆ ਇਲਾਕੇ ਦੀ ਜਿਹੜੀ ਸਭ ਤੋਂ ਵੱਡੀ ਜਿਹੜੀ ਮੰਗ ਸੀ ਤੇ ਸਭ ਤੋਂ ਵੱਡੀ ਗੱਲ ਹੁਣ ਕਿਸੇ ਦਾ ਕਿਸੇ ਮਾਂ ਦੇ ਪੁੱਤ ਦੀ ਜਾਨ ਨਹੀਂ ਜਾਊਗੀ ਇਹ ਹੀ ਸਾਡੀ ਆਸ ਹੈ ਹੀ ਕਾਮਨਾ ਹੈ ਮੈਂ ਹੀ ਅੱਜ ਆਪ ਸਭ ਨੂੰ ਖੁਸ਼ਖਬਰੀ ਦੇਣੀ ਸੀ ਤੇ ਆਨ ਵਾਲੇ ਦਿਨਾਂ ਚੈਨਲਪੁਰ ਸਾਹਮਣੂ ਹੋਰ ਵੀ ਅਸੀਂ ਜਿਹੜੇ ਵੱਡੇ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਆਪ ਸਭ ਦਾ ਬਹੁਤ ਬਹੁਤ